ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸਹਿਣੇ, ਬਾਈ ਕੋਲ ਦੋ ਨਗ ਵਿਕਾਊ ਆ ਜੀ, ਝੋਟੀ ਇੱਕ ਟੌਪ ਦੀ ਤੇ ਇੱਕ ਬਾਈ ਕੋਲ ਦੇਸੀ ਗਾਂ। ਕਰਦੇ ਆ ਜੀ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਚਰਨਜੀਤ ਸਿੰਘ ਜੀ।
ਪਿੰਡ ਜੀ?
ਪਿੰਡ ਸਹਿਣਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਭਰਾ ਆਪਣਾ।
ਬਿਆਸੀ ਅੱਠ ਸੌ ਨੱਬੇ ਜੀ।
ਹਾਂਜੀ।
ਬਿਆਲੀ ਛੇ ਸੌ ਪੈਂਹਠ ਜੀ।
ਦੁਬਾਰੇ ਫੇਰ ਦੱਸ ਦਿਓ ਜੀ।
ਬਿਆਸੀ ਅੱਠ ਸੌ ਨੱਬੇ।
ਹਾਂਜੀ।
ਬਿਆਲੀ ਛੇ ਸੌ ਪੈਂਹਠ ਜੀ।
ਕਿਹੜੇ ਕਿਹੜੇ ਪਿੰਡ ਨੇੜੇ ਪੈਂਦੇ ਵੀਰ ਜੀ ਆਪਣੇ?
ਪਿੰਡ ਆਪਾਂ ਨੂੰ ਜੇ ਤਾਂ ਬਰਨਾਲਿਓਂ ਆਈਏ ਜੀ, ਬਾਜਾ ਭਗਤਾ ਰੋਡ ਤੇ ਹੀ ਆ ਜੀ, ਪਹਿਲਾਂ ਗਿੱਲ ਕੋਠੇ ਆਉਣਗੇ, ਬਾਅਦ ਦੂਜਾ ਪਿੰਡ ਸਹਿਣਾ ਹੀ ਹੈ ਜੀ।
ਹਾਂਜੀ, ਠੀਕ ਹੈ ਜੀ।
ਤੇ ਜੇ ਆਪਾਂ ਆਉਣਾ ਭਗਤਿਓਂ ਜੀ, ਫੇਰ ਭਦੌੜ ਜੰਗੀਆਂ ਸਲਾਤਪੁਰਾ ਲੰਘ ਕੇ ਬਾਅਦ ਜੰਗੀਆਂ ਤੇ ਭਦੌੜ ਸਹਿਣਾ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਦੱਸੋ ਜੀ ਗਾਂ ਦੀ ਝੋਟੀ ਦੀ, ਆਹ ਚਾਚਾ ਝੋਟੀ ਦੀ।
ਝੋਟੀ ਜੀ ਇਹ ਦੂਜਾ ਸੂਆ, ਇਹਨੂੰ ਪੰਜਾਹ ਦਿਨ ਹੋ ਗਏ ਸੂਈ ਨੂੰ, ਆਪਾਂ ਖਰੀਦੀ ਹੈਗੀ, ਘਰ ਦੀ ਆਪਣੀ ਹੈ ਨਹੀਂ।
ਹਾਂਜੀ। ਠੀਕ ਹੈ ਜੀ। ਹਾਂਜੀ।
ਦੋ ਮਹੀਨਿਆਂ ਤੋਂ ਦਸ ਦਿਨ ਘੱਟ ਹੈਗੇ, ਹੁਣ ਗਿਆਰਾਂ ਲੀਟਰ ਦੁੱਧ ਤਿਆਰ ਹੈ ਜੀ।
ਠੀਕ ਹੈ ਜੀ। ਮਾੜਾ ਤੋਰ ਕੇ ਦਿਖਾਓਗੇ ਜੀ?
ਤੋਰ ਦਿੰਦੇ ਜੀ।
ਤੋਰ ਦਿਓ ਬਾਈ। ਦੇਖ ਸਕਦੇ ਹੋ ਪਿੰਡ ਸਹਿਣਾ ਤੇ ਬਾਈ ਕੋਲ ਝੋਟੀ ਆ ਇੱਕ ਗਾਂ ਦੇਸੀ, ਤੇ ਝੋਟੀ ਦੇ ਸਿੰਗ ਸੁੰਗ ਦੇਖ ਸਕਦੇ ਹੋ, ਕੱਦ ਕੁੱਦ ਸੁੱਕਣਾ ਵਧੀਆ। ਤੇ ਮਗਰ ਬਾਈ ਜੀ ਕੱਟਾ ਦੇਖ ਸਕਦੇ ਹੋ, ਕੱਟਾ ਵੀ ਪੂਰਾ ਵਧੀਆ। ਤੇ ਇਸ ਨੂੰ ਤੋਰਾ ਤਾਰਾ ਦਿਖਾਉਣੇ ਆ, ਬਾਕੀ ਆਪਾਂ ਲੈਣੇ ਆ ਰੇਟ ਦੀ ਜਾਣਕਾਰੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ।
ਆ ਜਾ ਪੁੱਤ, ਆ ਜਾ ਪੁੱਤ, ਆ ਜਾ।
ਤੋਰੋ ਜੀ ਤੋਰੋ। ਦੇਖ ਸਕਦੇ ਹੋ ਭਰਾ, ਸਿੰਗ ਸੁੰਗ ਕੱਦ ਕੁੱਦ ਕਰਮਾਂ ਵਾਲੀ ਦਾ ਬਹੁਤ ਆ ਜੀ। ਤੇ ਤੋਰਾ ਤਾਰਾ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਹਾਂਜੀ ਬਾਈ, ਮਗਰ ਕੱਟਾ ਜੀ ਇਹਦਾ?
ਕੱਟਾ ਜੀ ਇਹਦਾ।
ਹਾਂਜੀ ਹਾਂਜੀ, ਦੇਖੋ ਕੱਟਾ ਬਹੁਤ ਵਧੀਆ ਨਸਲ ਦਾ ਕੱਟਾ। ਤੇ ਕੀ ਰੇਟ ਆ ਭਰਾ ਇਹਦਾ?
ਰੇਟ ਇਹਦਾ ਇੱਕ ਚਾਲੀ ਕਰਦੇ ਹਾਂ ਜੀ, ਇੱਕ ਵੀਹ ਦੀ ਛੱਡਾਂਗੇ ਬਸ।
ਠੀਕ ਹੈ ਜੀ, ਠੀਕ।
ਇਹ ਮੂਹਰਲੇ ਸੂਏ ਦੁੱਧ ਵੀ ਵੀਹ ਲੀਟਰ ਦਊ, ਇਹ ਵੇਟ ਇਹਦੀ ਆਈ ਵੀ ਥੋੜੀ।
ਠੀਕ ਹੈ ਜੀ, ਠੀਕ ਹੈ। ਤਾਂ ਦੇਖ ਸਕਦੇ ਹੋ ਤੋਰਾ ਤਾਰਾ, ਠੀਕ ਹੈ ਜੀ। ਬਾਈ ਨੇ ਰੇਟ ਵੀ ਦੱਸਤਾ ਤੇ ਮਗਰ ਹੈਗਾ ਕੱਟਾ। ਤੇ ਕਰਦੇ ਆਪਾਂ ਬਾਈ ਨਾਲ ਗਾਂ ਦੀ ਗੱਲਬਾਤ। ਹਾਂਜੀ ਵੀਰੇ, ਦੇਸੀ ਗਾਂ ਦੀ ਦੱਸੋ ਜੀ।
ਦੇਸੀ ਗਾਂ ਇਹਨੂੰ ਸੂਈ ਨੂੰ ਹੋ ਗਏ ਜੀ ਬਾਰਾਂ ਤੇਰਾਂ ਦਿਨ, ਹੁਣ ਦਸ ਗਿਆਰਾਂ ਲੀਟਰ ਦੁੱਧ ਹੈਗਾ ਜੀ ਤਿਆਰ।
ਹਾਂਜੀ। ਠੀਕ ਹੈ ਜੀ।
ਇਹਦੇ ਮਗਰ ਗਿਰ ਬੱਸੀ ਆ।
ਠੀਕ ਹੈ ਜੀ। ਤੇ ਦਸ ਗਿਆਰਾਂ ਲੀਟਰ ਦੁੱਧ ਆ, ਚਾਹੇ ਤਿੰਨ ਟਾਈਮ ਚੋ ਕੇ ਲੈ ਜੀ ਜਾਣਾ।
ਭਾਵੇਂ ਜੀ ਪੰਜ ਦਿਨ ਚੋਈ ਚੱਲੇ, ਸਾਨੂੰ ਕੋਈ ਟੈਨਸ਼ਨ ਨਹੀਂ।
ਥਣ ਥੁਣ ਦੀ ਓਕੇ ਜੀ?
ਇੱਕ ਨੰਬਰ ਆ ਜੀ।
ਇਹਦਾ ਬੱਸਾ ਕਿ ਬੱਸੀ ਮਗਰ?
ਬੱਸੀ ਆ ਜੀ ਗਿਰ ਨਸਲ ਦੀ।
ਕਿੱਧਰ ਆ ਬੱਸੀ?
ਉਹ ਬੱਸੀ ਕੋਲੇ ਬੰਨ ਦਿੰਦੇ, ਉਧਰ ਬੰਨੀ ਫਿਰਦੇ ਨੇ।
ਠੀਕ ਹੈ ਜੀ, ਰੇਟ ਦੱਸ ਦਿਓ ਜੀ ਇਹਦਾ।
ਇਹਦਾ ਰੇਟ ਤਾਂ ਤੀਹ ਹਜ਼ਾਰ ਕਰਦੇ ਆ ਜੀ, ਅਠਾਈ ਦੀ ਦੇਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਬਾਈ, ਦੇਖ ਸਕਦੇ ਹੋ ਲੇਵਾ ਲੂਵਾ ਬਾਈ ਕਹਿੰਦਾ ਚਾਰ ਤਿੰਨ ਟਾਈਮ ਚੋਕ ਲੈ ਜੇ ਤੁਹਾਨੂੰ ਬੱਸੀ ਦਿਖਾਉਣੀ ਹੈ ਜੀ। ਬਾਈ ਜੀ ਦੇਖ ਸਕਦੇ ਹੋ ਬੱਸੀ ਆਸੇ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਤੇ ਪਿੰਡ ਸਹਿਣਾ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰਨਾ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ। ਬਾਕੀ ਬਾਈ ਆਪਣਾ ਫੇਸਬੁੱਕ ਤੇ ਵੀ ਪੇਜ ਆ Gurjit Rai, ਤੇ ਉਹਨੂੰ ਵੀ ਫੋਲੋ ਕਰਿਆ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਈ।